ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਰੈਸਟੋਰੈਂਟ ਸਟਾਇਲ ਦਹੀਂ ਵਾਲੀ green chatni। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਤੁਸੀਂ ਪੂਰੀ, ਪਰੌਂਠੇ ਤੇ ਪਕੌੜਿਆਂ ਨਾਲ ਖਾ ਸਕਦੇ ਹੋ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਚਟਨੀ ਬਣਾਉਣਾ ਸ਼ੁਰੂ ਕਰਦੇ ਹਾਂ। ਚਟਨੀ ਬਣਾਉਣ ਲਈ ਇੱਕ ਕੱਪ ਅਸੀਂ ਬਿਲਕੁਲ ਹਰਾ ਧਨੀਆ ਲੈਣਾ, ਬਿਲਕੁਲ ਫਰੈਸ਼ ਧਨੀਆ ਲੈਣਾ ਅਸੀਂ। ਦੇਖੋ, ਧਨੀਏ ਦੀ ਡੰਡੀਆਂ ਅਸੀਂ ਨਾਲ ਹੀ ਰੱਖਣੀਆਂ, ਇਹਨਾਂ ਦਾ ਟੇਸਟ ਚਟਨੀ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਇੱਕ ਕੱਪ ਅਸੀਂ ਧਨੀਆ ਲਵਾਂਗੇ ਤੇ ਅੱਧਾ ਕੱਪ ਅਸੀਂ ਪੁਦੀਨੇ ਦੀਆਂ ਪੱਤੀਆਂ ਲਈਆਂ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਕੇ ਲੈਣਾ, ਡੰਡੀਆਂ ਨਹੀਂ ਲੈਣੀਆਂ ਪੁਦੀਨੇ ਦੀਆਂ। ਤਿੰਨ ਤੋਂ ਚਾਰ ਅਸੀਂ ਹਰੀ ਮਿਰਚਾਂ ਲਵਾਂਗੇ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲੈ ਸਕਦੇ ਹੋ। ਤੇ ਅੱਧਾ ਕੱਪ ਦਹੀਂ ਨੂੰ ਅਸੀਂ ਦੋ ਘੰਟੇ ਪਹਿਲਾਂ ਇੱਦਾਂ ਛਾਲਣੀ ਵਿੱਚ ਪਾ ਕੇ ਰੱਖਤਾ ਸੀ ਤਾਂ ਕਿ ਇਹਦਾ ਜਿਹੜਾ ਪਾਣੀ ਹੈ ਬਿਲਕੁਲ ਨਿਕਲ ਜਾਵੇ। ਬਿਲਕੁਲ ਹੰਗ ਕਰਡ ਬਣਾ ਕੇ ਤਿਆਰ ਕਰਨਾ ਅਸੀਂ। ਦਹੀਂ ਵਿੱਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ। ਇਹ ਚਟਨੀ ਅਸੀਂ ਮਿਕਸੀ ਦੇ ਜਾਰ ਵਿੱਚ ਬਣਾ ਕੇ ਤਿਆਰ ਕਰਾਂਗੇ। ਸਾਰੇ ਪੁਦੀਨੇ ਨੂੰ ਅਸੀਂ ਇਹਦੇ ਵਿੱਚ ਪਾ ਲਵਾਂਗੇ ਤੇ ਧਨੀਏ ਨੂੰ ਵੀ ਇਹਦੇ ਵਿੱਚ ਹੀ ਨਾ ਪਾ ਲੈਣਾ ਆ। ਧਨੀਏ ਦੇ ਡੰਡੀਆਂ ਅਸੀਂ ਨਾਲ ਹੀ ਪਾ ਲੈਣੀਆਂ, ਇਹਨਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ। ਨਾਲ ਹੀ ਅਸੀਂ ਹਰੀ ਮਿਰਚ ਐਡ ਕਰ ਦਾਂਗੇ। ਜਿਹੜਾ ਅਸੀਂ ਹੰਗ ਕਰਡ ਬਣਾ ਕੇ ਰੱਖਿਆ ਸੀ ਉਹ ਵੀ ਇਹਦੇ ਵਿੱਚ ਐਡ ਕਰ ਦੇਣਾ ਹੈ। ਇਹਦੇ ਵਿੱਚ ਪਾਣੀ ਬਿਲਕੁਲ ਨਾ ਹੋਵੇ ਦਹੀਂ ਵਿੱਚ ਤੁਹਾਡਾ। ਅੱਧਾ ਚਮਚ ਪਾਵਾਂਗੇ ਕਾਲਾ ਨਮਕ। ਤੁਸੀਂ ਇਹਦੇ ਥਾਂ ਤੇ ਚਿੱਟਾ ਨਮਕ ਵੀ ਲੈ ਸਕਦੇ ਹੋ, ਪਰ ਕਾਲੇ ਨਮਕ ਦਾ ਟੇਸਟ ਚਟਨੀ ਵਿੱਚ ਜ਼ਿਆਦਾ ਵਧੀਆ ਆਉਂਦਾ ਆ, ਚਟਨੀ ਖਾਣ ਵਿੱਚ ਵੀ ਵਧੀਆ ਲੱਗਦੀ ਹੈ। ਅੱਧਾ ਚਮਚ ਪਾਵਾਂਗੇ ਭੁੰਨਿਆ ਹੋਇਆ ਜੀਰਾ ਪਾਊਡਰ ਦਾ ਤੇ ਅੱਧਾ ਚਮਚ ਇਹਦੇ ਵਿੱਚ ਅਸੀਂ ਪਾਵਾਂਗੇ ਚੀਨੀ ਦਾ। ਇਹਦੇ ਨਾਲ ਬੈਲੈਂਸ ਬਣ ਜਾਂਦਾ ਚਟਨੀ ਦਾ, ਖੱਟੀ ਮਿੱਠੀ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਚੰਗੀ ਤਰ੍ਹਾਂ ਅਸੀਂ ਬਰੀਕ ਪੀਸ ਲੈਣਾ, ਬਿਨਾਂ ਪਾਣੀ ਪਾਏ ਤੋਂ ਅਸੀਂ ਬਰੀਕ ਪੀਸ ਲੈਣਾ ਆ। ਦੇਖੋ, ਸਾਡੀ ਚਟਨੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਬਹੁਤ ਜ਼ਿਆਦਾ ਟੇਸਟੀ ਤੇ ਜਲਦੀ ਬਣ ਕੇ ਤਿਆਰ ਹੋਣ ਵਾਲੀ ਚਟਨੀ ਹੈ ਇਹ। ਤੁਸੀਂ ਇਹਨੂੰ ਰੋਜ਼ ਬਣਾ ਕੇ ਵੀ ਖਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਜੇਕਰ ਤੁਸੀਂ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਵਧੀਆ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਘਰੇ ਜ਼ਰੂਰ ਟਰਾਈ ਕਰਿਓ। ਮਿਲਦੇ ਆ ਕਿਸੇ ਵਧੀਆ ਜੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।